ਪਲੋਆਂ ਦਾ, ਚੁੰਝੂ ਹਲਾਂ ਦਾ, ਜਿੰਦਰੇ ਦਾ ਤੇ ਤਵੀਆਂ ਦਾ, ਸਾਰੀਆਂ ਦਾ ਕੀ ਰੇਟ ਹੈ। ਜਿਹੜੇ ਖੇਤੀਬਾੜੀ ਸੰਦ ਸੋਸਾਇਟੀ ਦੇ ਵਿੱਚ ਹੈਗੇ ਨੇ, ਉਹਦੀ ਸਰਕਾਰੀ ਰੇਟਾਂ ਦੀ ਤੁਹਾਨੂੰ ਲਿਸਟ ਲਾ ਦਿੰਨੇ ਆ। ਇਹੀ ਖਾਸ ਗੱਲ ਹੈ, ਜਿਹੜੇ ਪਿੰਡ ਦੇ ਵਿੱਚ ਪੈਸੇ ਨਾਲ ਦੀ ਨਾਲ ਲੋਕ ਦਿੰਦੇ ਨੇ, ਟਾਈਮ ਸਮੇਂ ਨੋਟ ਕਰਾ ਕੇ ਚੱਲਦੇ ਨੇ, ਉੱਥੇ ਹੀ ਸੰਦ ਵਧੀਆ ਚੱਲਦੇ ਨੇ। ਆ 9 ਫੁੱਟਾ ਰੋਟਾਵੇਟਰ ਹੈ। ਮੈਂ ਦੋ ਤਿੰਨ ਦਿਨਾਂ ਦਾ ਦੇਖ ਰਿਹਾ, ਇਹਨੂੰ ਖੜਨ ਨਹੀਂ ਦੇ ਰਹੇ। ਇੱਕ ਆਉਂਦਾ, ਇੱਕ ਲੈ ਜਾਂਦਾ, ਇੱਕ ਛੱਡ ਜਾਂਦਾ, ਇੱਕ ਲੈ ਜਾਂਦਾ, ਇੱਕ ਛੱਡ ਜਾਂਦਾ। ਇਹ ਚੱਲ ਰਿਹਾ 50 ਰੁਪਏ ਘੰਟੇ ਦੇ ਹਿਸਾਬ ਨਾਲ। ਇਹ ਜਿਹੜੀ ਸੰਦ ਹੈ ਨਾ, ਇਹ ਸੰਦ ਮੇਰੇ ਕੋਲੇ ਪਹਿਲਾਂ ਬੋਲੀਆਂ ਕਰਾਈਆਂ ਜਿਹੜੀਆਂ, ਉਹਦੇ 'ਚ ਆਪਾਂ 70-72 ਹਜ਼ਾਰ ਰੁਪਏ ਦੇ ਆਸ-ਪਾਸ ਵੇਚਿਆ ਸੀ। ਪਰ ਜਦੋਂ ਮੈਂ ਲੁਧਿਆਣੇ ਮੇਲੇ ਤੇ ਇਹਦਾ ਰੇਟ ਪੁੱਛਿਆ, ਇਹਦਾ ਰੇਟ ਹੈ 3,40,000 ਰੁਪਈਆ। ਹਾਂਜੀ ਮਿੱਤਰੋ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਆਪਣੀ ਅੱਜ ਦੀ ਵੀਡੀਓ 'ਚ। ਅੱਜ ਆਪਾਂ ਜਿਹੜੀ ਗੱਲ ਕਰਨੀ ਹੈ, ਉਹ ਖੇਤੀਬਾੜੀ ਸੰਦਾਂ ਦੇ ਕਿਰਾਏ ਬਾਰੇ। ਕੋਆਪਰੇਟਿਵ ਸੋਸਾਇਟੀ 'ਚ ਬੈਠੇ ਆ ਤੇ ਤੁਹਾਨੂੰ ਕੋਆਪਰੇਟਿਵ ਸੋਸਾਇਟੀ 'ਚੋਂ ਜਿਹੜੇ ਖੇਤੀਬਾੜੀ ਸੰਦ ਮਿਲਦੇ ਨੇ, ਸੁਪਰ ਸੀਡਰ, ਰੋਟਾਵੇਟਰ, ਤਵੀਆਂ, ਜ਼ੀਰੋ ਡਰਿੱਲ, ਕਰਚਿਆਂ ਵਾਲਾ ਰੀਪਰ, ਬੇਲਰ, SMS, ਜਿਹੜੀ ਵੀ ਚੀਜ਼ ਉਪਲਬਧ ਹੈ, ਉਹਦਾ ਕੀ ਸਰਕਾਰੀ ਰੇਟ ਹੈ, ਕੀ ਸੋਸਾਇਟੀ ਦਾ ਰੇਟ ਹੈ, ਤੇ ਇੱਕ ਜਿਹੜੀ ਖਬਰ ਚੱਲ ਰਹੀ ਹੈ ਵੀ ਕੀ ਇਹ ਖੇਤੀਬਾੜੀ ਸੋਸਾਇਟੀ ਦੇ ਵਿੱਚ ਫ੍ਰੀ ਨੇ, ਇਹਦੇ ਬਾਰੇ ਤੁਹਾਨੂੰ ਦੱਸਦੇ ਹਾਂ ਡਿਟੇਲ ਦੇ ਵਿੱਚ। ਆਜੋ, ਨਾਲੇ ਇੱਕ ਖੇਤੀਬਾੜੀ ਸੰਦ ਦਿਖਾਵਾਂਗੇ, ਨਾਲੇ ਉਹਦਾ ਕਿਰਾਇਆ ਦੱਸਾਂਗੇ ਤੁਹਾਨੂੰ ਕੀ ਹੈ, ਟਰੈਕਟਰ ਸਮੇਤ ਤੇ ਟਰੈਕਟਰ ਤੋਂ ਬਿਨਾਂ ਕਿਹੜੇ ਕਿਰਾਏ ਤੇ ਤੁਸੀਂ ਲਿਜਾ ਸਕਦੇ ਹੋ। ਤੁਹਾਡੇ ਮਨ ਦੇ ਵਿੱਚ ਕੋਈ ਡਾਊਟ ਨਾ ਰਹੇ ਜੀ, ਫਲਾਣੇ ਤੋਂ ਤਾਂ ਘੱਟ ਕਿਰਾਇਆ ਲਿਆ, ਮੇਰੇ ਤੋਂ ਵੱਧ ਲਿਆ। ਕਈ ਵਾਰੀ ਇਹ ਵੀ ਹੁੰਦਾ ਜੀ, ਉਹਨਾਂ ਦੀ ਸੋਸਾਇਟੀ 'ਚ ਤਾਂ ਕਿਰਾਇਆ ਇੰਨਾ ਹੈ ਜੀ, ਉਹਨਾਂ ਦੇ ਤਾਂ 1400 ਆ ਸੁਪਰ ਸੀਡਰ ਦਾ, ਸਾਡੇ ਇਹ 1800 ਲਈ ਜਾਂਦੇ ਆ ਜੀ, ਸਾਡੇ ਤਾਂ ਜੀ 2000 ਲਈ ਜਾਂਦੇ ਆ। ਉਹ ਗੱਲਾਂ ਦਾ ਕੀ ਫਰਕ ਹੈ, ਉਹਦੇ ਬਾਰੇ ਗੱਲਬਾਤ ਕਰਦੇ ਹਾਂ, ਡਿਟੇਲ ਦੱਸਦੇ ਹਾਂ ਤੁਹਾਨੂੰ ਸਾਰੇ ਸੰਦਾਂ ਬਾਰੇ ਤੇ ਤੁਹਾਨੂੰ ਜਿਹੜੇ ਸਰਕਾਰੀ ਰੇਟ ਹੈ ਉਹ ਵੀ ਦੱਸਾਂਗੇ, ਤੇ ਕੀ ਇਹ ਛੋਟੇ ਕਿਸਾਨਾਂ ਵਾਸਤੇ ਫ੍ਰੀ ਹੈ ਬਿਲਕੁਲ 5 ਕਿੱਲਿਆਂ ਤੋਂ ਥੱਲੇ, ਉਹਦੇ ਬਾਰੇ ਗੱਲ ਕਰਾਂਗੇ। ਬਾਕੀ ਸਾਰੇ ਸੰਦਾਂ ਦਾ ਤੁਹਾਨੂੰ ਕਿਰਾਇਆ ਦੱਸਾਂਗੇ, ਕੀ ਰੇਟ ਹੈ ਸੁਪਰ ਸੀਡਰ ਦਾ, ਕੀ ਰੋਟਾਵੇਟਰ ਦਾ, ਕੀ ਜ਼ੀਰੋ ਡਰਿੱਲ ਦਾ ਤੇ ਹੈਪੀ ਸੀਡਰ ਦਾ ਤੇ ਪਿੱਛੇ ਸਰਫੇਸ ਸੀਡਰ ਦਾ, ਸਮਾਰਟ ਸੀਡਰ ਦਾ, ਪਲੋਆਂ ਦਾ, ਚੁੰਝੂ ਹਲਾਂ ਦਾ, ਜਿੰਦਰੇ ਦਾ ਤੇ ਤਵੀਆਂ ਦਾ, ਸਾਰੀਆਂ ਦਾ ਕੀ ਰੇਟ ਹੈ, ਕੀ ਸਰਕਾਰੀ ਰੇਟ ਹੈ, ਕੀ ਸਾਡੀ ਸੋਸਾਇਟੀ ਨੇ ਰੇਟ ਰੱਖਿਆ, ਉਹਦੇ ਬਾਰੇ ਗੱਲ ਕਰਦੇ ਹਾਂ। ਆਜੋ ਵੀਡੀਓ 'ਚ। ਜਿਹੜੇ ਖੇਤੀਬਾੜੀ ਸੰਦ ਸੋਸਾਇਟੀ ਦੇ ਵਿੱਚ ਹੈਗੇ ਨੇ, ਉਹਦੀ ਸਰਕਾਰੀ ਰੇਟਾਂ ਦੀ ਤੁਹਾਨੂੰ ਲਿਸਟ ਲਾ ਦਿੰਨੇ ਆ ਫੋਟੋ ਦੇ ਵਿੱਚ, ਪਰ ਇਹ ਲਿਸਟ ਇੱਕ ਕੋਈ ਫਿਕਸ ਨਹੀਂ ਹੈ। ਉਹਦਾ ਕਾਰਨ ਕੀ ਹੈ ਵੀ ਇੱਕ ਸੰਦ ਦੇ ਚੱਲਣ ਦਾ ਤਰੀਕੇ ਦਾ ਫਰਕ ਹੁੰਦਾ। ਜਿਵੇਂ ਹੁਣ ਸੁਪਰ ਸੀਡਰ ਹੈ, ਉਹ ਕਿਤੇ ਤਾਂ ਕਿਸੇ ਨੇ ਲਾਈਨਾਂ ਨੂੰ ਅੱਗ ਲਾ ਕੇ ਚਲਾਉਣਾ, ਕਿਤੇ ਉਹ ਸਾਰੀ ਪਰਾਲੀ ਦੇ ਵਿੱਚ ਉਵੇਂ ਹੀ ਚੱਲਣਾ, ਉਹ ਗੱਲ ਦਾ ਫਰਕ ਹੈ ਨਾ। ਕਿੱਥੇ ਦਾ ਤੇਲ 12 ਲੀਟਰ ਮੱਚਣਾ ਕਿੱਲੇ ਦਾ, ਕਿੱਥੇ 7-8। ਕਿਸੇ ਟਰੈਕਟਰ ਨੇ 3 ਸਪੀਡ ਨੇ ਮਤਲਬ ਜਮਾ ਲੋ ਲਾ ਕੇ ਚਲਾਉਣਾ, ਕਿਸੇ ਨੇ ਮੀਡੀਅਮ ਲਾ ਕੇ ਚਲਾਉਣਾ। ਤੇ ਜਿਹੜੇ ਸਰਕਾਰੀ ਰੇਟ ਨੇ ਉਹ ਤੁਹਾਨੂੰ ਦੱਸਦਾ ਮੈਂ। ਜਿਹੜੀ ਇੱਕ ਖੇਤੀਬਾੜੀ ਵਿਭਾਗ ਦੇ ਡਾਇਰੈਕਟਰ ਵੱਲੋਂ ਚਿੱਠੀ ਆਈ ਹੈ ਤੇ ਸਾਡੇ ਵੀ ਰਜਿਸਟਰਾਰ ਕੋਆਪਰੇਟਿਵ ਸੋਸਾਇਟੀ ਵੱਲੋਂ ਵੀ ਉਹ ਆਈ ਹੈ ਵੀ ਕੀ ਰੇਟ ਹੈ, ਵੀ ਜਿਹੜਾ ਰੋਟਰੀ ਸਲੈਸ਼ਰ ਹੈ, ਰੋਟਰੀ ਸਲੈਸ਼ਰ ਮਤਲਬ ਜਿਹੜਾ ਕਰਚਿਆਂ ਵਾਲਾ ਹੈ, ਉਹਦਾ ਰੇਟ 450 ਰੁਪਈਆ ਰੱਖਿਆ ਇਹਨਾਂ ਨੇ ਕਿੱਲੇ ਦਾ, ਠੀਕ ਹੈ, ਤੇ 100 ਰੁਪਈਆ ਬਿਨਾਂ ਟਰੈਕਟਰ ਤੋਂ। ਜਿਹੜਾ ਸੁਪਰ ਸੀਡਰ ਹੈ ਉਹ ਸਾਹਮਣੇ ਪਿਆ, ਇਹਦਾ ਟਰੈਕਟਰ ਸਮੇਤ ਕਿਰਾਇਆ 2000 ਹੈ, ਬਿਨਾਂ ਟਰੈਕਟਰ ਤੋਂ 500, ਰੋਟਾਵੇਟਰ ਦਾ 1400 ਕਿੱਲੇ ਦਾ ਤੇ ਬਿਨਾਂ ਟਰੈਕਟਰ ਤੋਂ 200। ਤੇ ਜਿਹੜਾ ਸਮਾਰਟ ਸੀਡਰ ਹੈ, ਉਹਦਾ ਹੈਗਾ ਮਿੱਤਰੋ 1800, ਬਿਨਾਂ ਟਰੈਕਟਰ ਤੋਂ 200, ਤੇ ਹੈਪੀ ਸੀਡਰ ਦਾ 1400 ਟਰੈਕਟਰ ਸਮੇਤ, ਬਿਨਾਂ ਟਰੈਕਟਰ ਤੋਂ 200, ਤੇ ਚੌਪਰ ਦਾ 1500 ਟਰੈਕਟਰ ਨਾਲ ਤੇ ਬਿਨਾਂ ਟਰੈਕਟਰ ਤੋਂ 500। ਮਲਚਰ ਦਾ ਵੀ ਸੇਮ ਰੇਟ ਹੈ। MB plough ਆ ਜਿਹੜਾ ਕਿੱਲੇ ਦਾ, ਉਹ 1800 ਰੇਟ ਹੈ, ਬਿਨਾਂ ਟਰੈਕਟਰ ਤੋਂ 500 ਰੇਟ ਹੈ ਕਿੱਲੇ ਦਾ। ਤੇ ਜ਼ੀਰੋ ਡਰਿੱਲ ਹੈ ਜਿਹੜੀ, ਜ਼ੀਰੋ ਡਰਿੱਲ ਆਪਣੀ ਉੱਧਰ ਪਈ ਹੈ ਸਾਹਮਣੇ ਗੱਡੀ ਤੋਂ ਪਰਲੇ ਪਾਸੇ। ਜ਼ੀਰੋ ਡਰਿੱਲ ਦਾ ਕਿੱਲੇ ਦਾ 800 ਰੇਟ ਹੈ, ਜਿਹੜਾ ਬਿਨਾਂ ਟਰੈਕਟਰ ਤੋਂ ਉਹ 200 ਰੇਟ ਹੈ। ਤੇ ਬੇਲਰ ਦਾ ਰੇਟ 2000 ਰੁਪਿਆ ਕਿੱਲੇ ਦਾ ਟਰੈਕਟਰ ਤੋਂ ਬਿਨਾਂ, ਟਰੈਕਟਰ ਸਮੇਤ। ਤੇ ਇਸੇ ਚਿੱਠੀ ਦੇ ਵਿੱਚ ਲਾਸਟ ਤੇ ਲਿਖਿਆ ਹੋਇਆ ਹੈ ਵੀ ਜਿਹੜੇ 2.5 ਕਿੱਲੇ ਜਾਂ 5 ਕਿੱਲਿਆਂ ਵਾਲੇ ਕਿਸਾਨ ਨੇ, ਉਹਨਾਂ ਤੋਂ ਸਿਰਫ ਜਿਹੜਾ ਖਰਚਾ, ਆਪਰੇਸ਼ਨਲ ਕਾਸਟ, ਆਪਰੇਸ਼ਨਲ ਕਾਸਟ ਮਤਲਬ ਕਿਸੇ ਚੀਜ਼ ਨੂੰ ਚਲਾਉਣ ਤੇ ਕਿੰਨਾ ਖਰਚਾ ਆਉਂਦਾ। ਹੁਣ ਮੰਨ ਲਓ ਜਿਹੜਾ ਸੁਪਰ ਸੀਡਰ ਹੈ, ਉਹ 'ਤੇ ਕਿੰਨਾ ਤੇਲ ਬਚਦਾ ਤੇ ਕਿੰਨੀਆਂ ਕੁ ਉਹਦੀਆਂ ਘਸਾਈ ਹੁੰਦੀ ਆ, ਮੰਨ ਲਓ ਫਿੰਗਰਾਂ ਦੀ, ਮਤਲਬ ਸੋਸਾਇਟੀ ਨੇ ਆਮਦਨ ਕੋਈ ਨਹੀਂ ਕਰਨੀ ਉਹ 'ਚੋਂ, ਠੀਕ ਹੈ। ਹੁਣ ਇਹਨਾਂ ਨੇ 2000 ਰੁਪਿਆ ਰੇਟ ਰੱਖਿਆ ਸਰਕਾਰੀ, ਪਰ ਜ਼ਿਆਦਾਤਰ ਸੁਸਾਇਟੀਆਂ ਦੇ ਵਿੱਚ 1400 ਰੁਪਏ, 1700, 1800 ਇੱਥੇ ਰੇਟ ਹੈ। ਜ਼ਿਆਦਾ 1400, 1500 ਚੱਲ ਰਿਹਾ ਰੇਟ, 1600, 1700 ਚੱਲ ਰਿਹਾ ਜਾਂ। ਉਹਦਾ ਕਾਰਨ ਕੀ ਹੈ ਵੀ ਸੁਸਾਇਟੀ 10 ਲੀਟਰ ਤਾਂ ਤੇਲ ਮੱਚਦਾ, 500 ਰੁਪਈਆ, 700 ਰੁਪਈਆ ਡਰਾਈਵਰ ਦੀ ਦਿਹਾੜੀ ਹੈ। ਕਈ ਸੁਸਾਇਟੀਆਂ ਵਿੱਚ ਹੈਗਾ ਵੀ ਛੋਟੇ ਵੱਡੇ ਕਿਸਾਨਾਂ ਨੂੰ ਰੇਟ ਦਾ ਫਰਕ ਹੈ, ਪਰ ਛੋਟੇ ਕਿਸਾਨਾਂ ਦੇ ਹਿਸਾਬ ਨਾਲ ਹੀ ਸਾਰਿਆਂ ਵਾਸਤੇ ਰੱਖ ਰੱਖੇ ਨੇ ਸੁਸਾਇਟੀਆਂ ਨੇ। ਜਿਹੜੀ ਸੁਸਾਇਟੀ ਦੀ ਕਮੇਟੀ ਹੈ, ਉਹ ਰੇਟ ਡਿਸਾਈਡ ਕਰ ਸਕਦੀ ਹੈ ਮੀਟਿੰਗ ਕਰਕੇ, ਇਹ ਨਹੀਂ ਵੱਧ ਕਰ ਸਕਦੀ ਹੈ, ਘੱਟ ਕਰ ਸਕਦੀ ਹੈ। ਉਹ ਇੱਕ ਇਹ ਹੋਵੇ ਵੀ ਸਾਨੂੰ ਕਿਸੇ ਵੀ ਅਧਿਕਾਰੀ ਨੂੰ ਵੀ ਇਹ ਨਾ ਲੱਗੇ ਵੀ ਇਹ ਸਹੀ ਨਹੀਂ ਜਾਪ ਰਿਹਾ, ਵੀ ਜਸਟੀਫਾਈ ਹੋਣਾ ਚਾਹੀਦਾ ਉਹ ਰੇਟ। ਮੰਨ ਲਓ ਜਿਹੜੀ ਜ਼ੀਰੋ ਡਰਿੱਲ ਹੈ, ਇਹਨਾਂ ਨੇ ਕਿਹਾ 800 ਰੁਪਈਆ ਕਿੱਲੇ ਦਾ, 200 ਰੁਪਈਆ ਮਤਲਬ ਕੱਲੀ ਡਰਿੱਲ ਦਾ। ਪਰ ਜ਼ਿਆਦਾਤਰ ਜ਼ੀਰੋ ਡਰਿੱਲਾਂ ਦੇ ਰੇਟ ਆ ਜਿਹੜੇ ਉਹ ਘੰਟਿਆਂ ਦੇ ਹਿਸਾਬ ਨਾਲ ਰੱਖੇ ਹੋਏ ਨੇ, ਪਰ ਜਿਹੜੀ ਇਹ ਸਰਕਾਰੀ ਲਿਸਟ ਆ ਉਹਦੇ 'ਚ ਕਿੱਲਿਆਂ ਦੇ ਹਿਸਾਬ ਨਾਲ ਹੈ। ਜਿਵੇਂ ਆਹ ਡਰਿੱਲ ਹੈ, ਇਹਦਾ 150 ਰੁਪਈਆ ਘੰਟੇ ਕਿਰਾਇਆ ਹੈਗਾ, ਤੇ ਜੇ ਦਿਨ ਵਾਸਤੇ ਲੈ ਕੇ ਜਾਣੀ ਹੈ ਤਾਂ 1000 ਰੁਪਈਆ ਪੂਰਾ ਦਿਹਾੜੀ ਦਾ। ਜੇ 1000 ਰੁਪਈਆ ਦਿਹਾੜੀ ਦਾ ਮਤਲਬ ਜੇ ਦਿਨ 'ਚ 6-7 ਕਿੱਲੇ ਬੀਜਦੀ ਹੈ ਤਾਂ 150 ਰੁਪਈਆ ਕਿੱਲਾ ਪਿਆ ਕਿਸਾਨ ਨੂੰ। ਤਾਂ ਇਹ ਜਿਹੜਾ ਉਹ ਸਰਕਾਰੀ ਰੇਟ ਆ 200 ਰੁਪਈਆ, ਉਹਦੇ ਨਾਲੋਂ ਵੀ ਸਸਤੀ ਪੈ ਗਈ। ਜਿਹੜਾ ਸਰਕਾਰੀ ਰੇਟ ਨੇ ਜੋ ਡਿਪਾਰਟਮੈਂਟ ਵੱਲੋਂ ਆਏ ਨੇ, ਉਹ ਇੱਕ ਨੋਮੀਨਲ ਰੇਟ ਨੇ ਵੀ ਇਹ ਹੋ ਸਕਦੇ ਆ। ਜਿਵੇਂ ਹੁਣ ਸੁਪਰ ਸੀਡਰਾਂ ਦਾ ਇਹਨਾਂ ਨੇ ਤੁਹਾਨੂੰ ਮੈਂ ਦੱਸਿਆ ਜਿਵੇਂ ਵੀ ਕੀ ਰੇਟ ਰੱਖਿਆ ਹੈਪੀ ਸੀਡਰਾਂ ਦਾ। ਹੈਪੀ ਸੀਡਰ ਦਾ 500 ਰੁਪਈਆ ਰੇਟ ਹੈ, ਮਤਲਬ ਸਰਕਾਰੀ ਰੇਟ ਦੇ ਹਿਸਾਬ ਨਾਲ ਕਰੀਏ ਗੱਲ ਬਿਨਾਂ ਟਰੈਕਟਰ ਤੋਂ। ਪਰ ਇਹਨੂੰ ਕੋਈ ਲੈ ਕੇ ਨਹੀਂ ਜਾ ਰਿਹਾ, ਸੁਸਾਇਟੀ ਵਾਲੇ ਇਹਨੂੰ ਫਰੀ ਦੇਣ ਨੂੰ ਤਿਆਰ ਨੇ ਵੀ ਭਾਈ ਲੈ ਜਾ, ਇਹਨੂੰ ਚਲਾ ਲਈ ਤੇ ਸਾਫ਼ ਕਰਕੇ ਖੜਾ ਜੀਂ ਜਾਂ ਉੱਦਾਂ ਹੀ ਖੜਾ ਜੀਂ, ਕੋਈ ਚੱਕਰ ਨਹੀਂ। ਪਰ ਤਾਂ ਵੀ ਨਹੀਂ ਇਹਨੂੰ ਕੋਈ ਲੈ ਕੇ ਜਾ ਰਿਹਾ। ਜਿਹੜਾ ਮਗਰ ਸਰਫੇਸ ਸੀਡਰ ਹੈ, ਇਹ ਬਹੁਤ ਵਧੀਆ ਸੰਦ ਹੈ, ਕਿਸੇ ਨੇ ਚਲਾਇਆ ਨਹੀਂ ਇਸ ਵਾਰ ਬਹੁਤ ਸੁਸਾਇਟੀਆਂ ਦੇ ਵਿੱਚ। ਇਹਦਾ ਵੀ 200 ਰੁਪਈਆ ਕਿੱਲੇ ਦਾ ਕਿਰਾਇਆ। ਜੇ ਛੋਟੇ ਕਿਸਾਨ ਨੇ ਸੋਥੋਂ ਉਹ ਵੀ ਨਹੀਂ ਲੈਣਾ ਸੁਸਾਇਟੀ ਵਾਲਿਆਂ ਨੇ ਕਿਰਾਇਆ। ਜਿਹੜੀ ਸਰਕਾਰੀ ਚਿੱਠੀ ਹੈ ਵੀ 5 ਕਿੱਲਿਆਂ ਤੋਂ ਘੱਟ ਵਾਲਿਆਂ ਨੂੰ ਕੋਈ ਕਿਰਾਇਆ ਨਹੀਂ ਲੈਣਾ, ਤਾਂ ਕਿਰਾਇਆ ਨਹੀਂ ਲੈਣਗੇ ਇਹਦਾ ਸਰਫੇਸ ਸੀਡਰ ਦਾ। ਪਰ ਇਹ ਹੈ ਵੀ ਜਾਂ ਤਾਂ ਤੁਸੀਂ ਇਹਦੇ ਜਿਹੜੇ ਥੱਲੇ ਦਾਤ ਨੇ ਉਹ ਖੁਦ ਬਦਲਾ ਲਿਓ ਜੇ ਤੁਸੀਂ ਜ਼ਿਆਦਾ ਵਾਹਣ ਬੀਜਦੇ ਹੋ। ਜੇ ਕਿੱਲਾ 2 ਕਿੱਲੇ ਬੀਜਣਾ ਤਾਂ ਜੇ ਤੁਸੀਂ 5 ਕਿੱਲਿਆਂ ਤੋਂ ਘੱਟ ਨਹੀਂ ਹੈਗੇ, 5 ਕਿੱਲਿਆਂ ਤੋਂ ਉੱਪਰ ਵੱਡੇ ਕਿਸਾਨ ਹੋ, ਫਿਰ ਸੋਥੋਂ 200 ਰੁਪਈਆ ਕਿੱਲੇ ਦਾ ਲੈ ਲੈਣਗੇ ਇਹਦਾ।
ਠੀਕ ਹੈ। ਤਾਂ ਇਹ ਹੈਪੀ ਸੀਡਰ ਹੈ, 500 ਰੁਪਈਆ ਸਰਕਾਰੀ ਕਿਰਾਇਆ, ਪਰ ਉੱਦਾਂ ਇਹਦਾ ਕੋਈ ਕਿਰਾਇਆ ਹੀ ਨਹੀਂ ਹੈਗਾ। ਕਮੇਟੀਆਂ ਕਹਿੰਦੀਆਂ ਨੇ ਤੁਸੀਂ ਲੈ ਜਾਓ ਇਹਨੂੰ, ਚਲਾਓ ਸਹੀ, ਪਰ ਕਿਸਾਨ ਚਲਾਉਂਦੇ ਨਹੀਂ ਇਹਨੂੰ। ਬਾਕੀ ਇਹ ਤੋਂ ਬਿਨਾਂ ਸੰਦ ਜਿਹੜੇ ਬਿਨਾਂ ਪਰਾਲੀ ਵਾਲੇ ਨੇ, ਜਿਵੇਂ ਹਲ, ਤਵੀਆਂ, ਜਿੰਦਰਾ, ਇਹਦੇ ਅਲੱਗ-ਅਲੱਗ ਸੁਸਾਇਟੀਆਂ ਦੇ ਅਲੱਗ-ਅਲੱਗ ਰੇਟ ਨੇ ਇਹ, ਕਿਉਂਕਿ ਜਿਹੜੀ ਕਮੇਟੀ ਹੈ ਉੱਥੋਂ ਦੀ ਉਹ ਡਿਸਾਈਡ ਕਰਦੀ ਹੈ ਵੀ ਇਹ ਕਿੱਲਿਆਂ ਦੇ ਹਿਸਾਬ ਨਾਲ ਦੇਣੇ ਆ ਜਾਂ ਘੰਟਿਆਂ ਦੇ ਹਿਸਾਬ ਨਾਲ ਦੇਣੇ ਆ। ਕਿਤੇ ਤਾਂ ਸੁਸਾਇਟੀਆਂ ਦੇ ਵਿੱਚ ਮੁਲਾਜ਼ਮ ਸੰਦਾਂ ਵਾਸਤੇ ਅਲੱਗ ਰੱਖੇ ਹੋਏ ਨੇ, ਜਿਨ੍ਹਾਂ ਨੂੰ ਤਨਖਾਹ ਜਿਹੜੀ ਉਹ ਸੰਦਾਂ ਦੇ ਕਿਰਾਏ 'ਚੋਂ ਮਿਲਦੀ ਆ, ਠੀਕ ਹੈ। ਕਿਤੇ ਡਰਾਈਵਰ ਵੀ ਨੇ, ਕਿਤੇ ਡਰਾਈਵਰ ਹੈ ਨਹੀਂ। ਉੱਥੇ ਕਿੰਨਾ ਕੁ ਖਰਚਾ ਆਉਂਦਾ, ਆਪਰੇਸ਼ਨਲ ਕਾਸਟ ਜਿਹੜੀ ਕਿਹਾ ਗਿਆ ਨਾ ਵੀ ਆਪਰੇਸ਼ਨਲ ਕਾਸਟ ਦੇ ਹਿਸਾਬ ਨਾਲ, ਜੇ ਹੁਣ ਆਹ ਸੰਦਾਂ ਨੂੰ ਸੰਭਾਲਣ ਵਾਸਤੇ ਇੱਕ ਇੱਥੇ ਮੁਲਾਜ਼ਮ ਹੈ ਤਾਂ ਉਹ ਹਿਸਾਬ ਨਾਲ ਉਹ ਮੁਲਾਜ਼ਮ ਦਾ ਖਰਚਾ ਜਿਹੜਾ ਉਹ ਸੰਦਾਂ ਦੇ ਵਿੱਚੋਂ ਨਿਕਲਣਾ, ਠੀਕ ਹੈ। ਜੇ ਜਮਾਂ ਫਰੀ ਸਰਕਾਰੀ ਉਹਦੇ ਹਿਸਾਬ ਨਾਲ ਤੁਸੀਂ ਮੰਨ ਲਓ ਵੀ 5 ਕਿੱਲਿਆਂ ਤੋਂ ਘੱਟ ਕਿਸਾਨ ਨੂੰ ਸੰਦ ਫਰੀ ਨੇ, ਤਾਂ ਇਹ ਚੱਲਣੇ ਨਹੀਂ ਹੈ। ਇਹਨਾਂ ਨੂੰ ਕੋਈ ਨਾ ਕੋਈ ਤੋੜ ਦੂਗਾ ਜਾਂ ਆਪਸ ਦੇ ਵਿੱਚ ਕਿਸਾਨਾਂ ਦੀ ਲੜਾਈ ਹੋਊਗੀ। ਜਿਵੇਂ ਹੁਣ ਤਵੀਆਂ ਦਾ ਸੈੱਟ ਹੈ, 150 ਰੁਪਈਆ ਘੰਟੇ ਤੇ ਜਾ ਰਿਹਾ, ਠੀਕ ਹੈ। ਉਹ ਜਿਹੜਾ ਜਿੰਦਰਾ ਪਿਆ ਪਰਾਂ, ਇਹਦੀ ਸਭ ਤੋਂ ਜ਼ਿਆਦਾ ਮੰਗ ਅੱਜ ਦੇ ਟਾਈਮ ਦੇ ਵਿੱਚ। ਮੈਂ 2-3 ਦਿਨਾਂ ਦਾ ਦੇਖ ਰਿਹਾ, ਇਹਨੂੰ ਖੜਨ ਨਹੀਂ ਦੇ ਰਹੇ। ਇੱਕ ਆਉਂਦਾ, ਇੱਕ ਲੈ ਜਾਂਦਾ, ਇੱਕ ਛੱਡ ਜਾਂਦਾ, ਇੱਕ ਲੈ ਜਾਂਦਾ, ਇੱਕ ਛੱਡ ਜਾਂਦਾ। ਇਹ ਚੱਲ ਰਿਹਾ 50 ਰੁਪਏ ਘੰਟੇ ਦੇ ਹਿਸਾਬ ਨਾਲ। ਜਿਹੜਾ ਚੁੰਜੂ ਜਿਹਾ, ਇਹ ਵੀ 150 ਰੁਪਈਆ ਘੰਟੇ ਦੇ ਹਿਸਾਬ ਨਾਲ ਚੱਲ ਰਿਹਾ, ਠੀਕ ਹੈ। ਉੱਧਰ ਖੜੀ ਹੈ ਡਰਿੱਲ। ਲੋਕ ਦੇਈ ਜਾਂਦੇ ਨੇ ਪੈਸੇ ਟਾਈਮ ਨਾਲ, ਪੈਸੇ ਨਾਲ ਦੀ ਨਾਲ ਆਉਂਦੇ ਨੇ। ਇਹੀ ਖਾਸ ਗੱਲ ਹੈ, ਜਿਹੜੇ ਪਿੰਡ ਦੇ ਵਿੱਚ ਪੈਸੇ ਨਾਲ ਦੀ ਨਾਲ ਲੋਕ ਦਿੰਦੇ ਨੇ, ਟਾਈਮ ਸਮੇਂ ਨੋਟ ਕਰਾ ਕੇ ਚੱਲਦੇ ਨੇ, ਉੱਥੇ ਹੀ ਸੰਦ ਵਧੀਆ ਚੱਲਦੇ ਨੇ। ਆ 9 ਫੁੱਟਾ ਰੋਟਾਵੇਟਰ ਹੈ, 56 ਵੀ ਟਰੈਕਟਰ ਹੈ, ਉਹ ਚੱਲਦਾ ਸੁਪਰ ਸੀਡਰ ਤੇ, ਤੇ ਉਹ ਦਿਨ ਰਾਤ ਬੁੱਕ ਹੈ ਟੋਟਲ। 1700 ਰੁਪਈਆ ਟਰੈਕਟਰ ਦਾ ਕਿਰਾਇਆ ਸੁਪਰ ਸੀਡਰ ਤੇ, ਤੇ 1000 1100 ਦਾ ਤੇਲ ਖਾਂਦਾ, ਬਾਕੀ ਡਰਾਈਵਰ ਦੀ ਤਨਖਾਹ ਲਾ ਲਓ ਚਲੋ। ਤੇ ਆਹੀ ਇਹਦੀ ਆਪਰੇਸ਼ਨਲ ਕਾਸਟ ਹੈ ਵੀ ਸਰਕਾਰੀ ਰੇਟ ਤੋਂ ਜਿਹੜਾ ਘਟਾ ਕੇ ਸੰਦਾਂ ਦਾ ਜਿਹੜਾ ਰੈਂਟ ਤੇ ਦਿੱਤੇ ਗਏ ਨੇ। ਤੁਸੀਂ ਆਪਣੀ ਜਿਹੜੀ ਕੋਆਪਰੇਟਿਵ ਸੁਸਾਇਟੀ ਹੈ ਉਹਦੇ 'ਚ ਸੰਦ ਲਿਜਾ ਸਕਦੇ ਹੋ, ਕੋਈ ਉਹ ਨਹੀਂ। ਪਰ ਕਈ ਵਾਰੀ ਕੀ ਹੁੰਦਾ ਨਾ, ਜਿਹੜਾ ਸੰਦ ਆਪਾਂ ਨਹੀਂ ਲਿਜਾਂਦੇ, ਹੁਣ ਮੰਨ ਲਾ ਜਿਵੇਂ ਮੈਂ ਲਿਜਾਂਦਾ ਹੁੰਦਾ ਸਰਫੇਸ ਸੀਡਰ, ਤਾਂ ਸਰਫੇਸ ਸੀਡਰ ਨੂੰ ਤੁਸੀਂ ਪਹਿਲਾਂ ਤਾਂ ਇਹਨੂੰ ਪਰਾਂ ਕਰਨਾ ਪਊ, ਉਹਨੂੰ ਕੱਢਣਾ ਪਊ, ਉਹਨੂੰ ਕੱਢ ਕੇ ਲਿਜਾਓਗੇ, ਉਹਦੀ ਸੈਟਿੰਗ ਕਰੋਗੇ, ਹੋ ਸਕਦਾ ਇਹਦੀਆਂ ਆਹ ਚੀਜ਼ਾਂ ਜਾਮ ਹਜੂਮ ਹੋ ਜਾਂਦੀਆਂ ਨੇ, ਤੁਹਾਨੂੰ 2-4 ਘੰਟੇ ਲਾਉਣੇ ਪੈਂਦੇ ਨੇ ਜਿਹੜਾ ਬੰਦਾ ਪਹਿਲੀ ਵਾਰੀ ਚਲਾਉਂਦਾ ਕੋਈ ਸੰਦ, ਠੀਕ ਹੈ। ਇਸੇ ਤਰ੍ਹਾਂ ਪਲੋ ਪਏ ਨੇ, ਪਲੋ ਦੀ ਸੈਟਿੰਗ ਵੀ, ਪਲੋ ਕਿਉਂ ਨਹੀਂ ਚੱਲ ਰਹੇ? ਸਾਰੀਆਂ ਸੁਸਾਇਟੀਆਂ ਦੇ ਵਿੱਚ ਇਹੀ ਦਿੱਕਤ ਹੈ ਵੀ ਪਲੋ ਨਹੀਂ ਚੱਲ ਰਹੇ ਜੀ, ਇਹ ਤਾਂ ਚੱਲਦੇ ਨਹੀਂ, ਕਿਉਂਕਿ ਇਹਨਾਂ ਦੀ ਸੈਟਿੰਗ ਨਹੀਂ ਕਰੀ ਹੁੰਦੀ। ਹਰੇਕ ਨੇ ਇਹਦੀ 15-20 ਕਿੱਲਿਆਂ ਬਾਅਦ ਸੈਟਿੰਗ ਕਰਨੀ ਪੈਂਦੀ ਹੈ ਕੋਈ, ਉਹ ਨਹੀਂ ਹੋਈ ਹੁੰਦੀ। ਤੇ ਸੁਸਾਇਟੀ 'ਚ ਵੀ ਸਾਡੇ ਕੋਲੇ ਕੋਈ ਇਹੋ ਜਿਹੇ ਐਕਸਪਰਟ ਬੰਦੇ ਹੈ ਨਹੀਂ ਗੇ ਵੀ ਜਿਹੜੇ ਇਹਦੀ ਸੈਟਿੰਗ ਕਰ ਸਕਣ। ਜੇ ਤੁਸੀਂ 5 ਕਿੱਲਿਆਂ ਦੀ, 4 ਕਿੱਲਿਆਂ ਦੀ ਸੈਟਿੰਗ ਮੰਨ ਲਾ ਕਰਨੀ ਹੈ, ਇਹਨੂੰ ਚਲਾਉਣਾ, ਤਾਂ ਤੁਸੀਂ ਖੁਦ ਇਹਦੀ ਸੈਟਿੰਗ ਕਰ ਸਕਦੇ ਹੋ ਇੱਥੋਂ ਆ ਜਿਹੜਾ ਖੋਲ੍ਹ ਕੇ ਵਗੈਰਾ। ਤਾਂ ਉਹੋ ਜਿਹਾ ਤੁਸੀਂ ਸੈਕਟਰੀ ਨੂੰ ਆ ਕੇ ਦੱਸ ਸਕਦੇ ਹੋ ਜੀ ਮੇਰਾ ਇਹ 'ਤੇ ਇੰਨਾ ਖਰਚਾ ਆ ਗਿਆ, ਕੋਈ ਨਟ ਪੈਂਦਾ ਤਾਂ ਪਾ ਦਿਓ, ਠੀਕ ਹੈ। ਕੋਈ ਪੱਤੀ ਲੱਗਦੀ ਹੈ, ਕੋਈ ਸੱਬਲ ਲੱਗਦੀ ਹੈ ਤਾਂ ਲਾ ਦਿਓ, ਕੋਈ ਚੱਕਰ ਨਹੀਂ। ਆਪਦੀ ਜਿਹੜੀ ਉਹਨੂੰ ਸੈਕਟਰੀ ਨੂੰ ਨੋਟ ਕਰਾ ਦਿਓ ਵੀ ਹਾਂ ਇਹ 'ਤੇ ਆਹ ਖਰਚਾ ਆ ਗਿਆ ਜੀ, ਉਹ ਤੁਹਾਡੇ ਕਿਰਾਏ 'ਚੋਂ ਐਡਜਸਟ ਕਰ ਦੇਣਗੇ ਉਹਨਾਂ। ਪਰ ਇਹਨਾਂ ਨੂੰ ਚਲਾਓ ਜ਼ਰੂਰ। ਇਹ ਜਿਹੜੀ ਸੰਦ ਆ ਨਾ, ਇਹ ਸੰਦ ਮੇਰੇ ਕੋਲੇ ਪਹਿਲਾਂ ਬੋਲੀਆਂ ਕਰਾਈਆਂ ਜਿਹੜੀਆਂ, ਉਹਦੇ 'ਚ ਆਪਾਂ 70-72 ਹਜ਼ਾਰ ਰੁਪਏ ਦੇ ਆਸ-ਪਾਸ ਵੇਚਿਆ ਸੀ। ਪਰ ਜਦੋਂ ਮੈਂ ਲੁਧਿਆਣੇ ਮੇਲੇ ਤੇ ਇਹਦਾ ਰੇਟ ਪੁੱਛਿਆ, ਇਹਦਾ ਰੇਟ ਹੈ 3,40,000 ਰੁਪਈਆ ਆਹ ਲੈਮਕਨ ਦੇ ਪਲੋ ਦਾ। ਇੱਥੇ ਇਹ ਮਤਲਬ ਇੱਥੇ ਚਲੋ ਯੂਜ਼ ਹੁੰਦੇ ਨੇ, ਕਈ ਸੁਸਾਇਟੀਆਂ 'ਚ ਬਿਲਕੁਲ ਹੀ ਯੂਜ਼ ਨਹੀਂ ਹੁੰਦੇ।
ਪਰ ਇਹਦੇ 'ਚ ਸਾਨੂੰ ਸਭ ਤੋਂ ਜ਼ਿਆਦਾ ਦਿੱਕਤ ਆ ਰਹੀ ਹੈ, ਮੈਂ ਵੀ ਚੱਲਦੇ ਦੇਖੇ ਆ, ਜੇ ਕੋਈ ਵੀਡੀਓ 'ਚ ਹੈਗਾ ਐਕਸਪਰਟ ਤਾਂ ਸਾਨੂੰ ਦੱਸੇ ਵੀ ਆ ਪਿੱਛੇ ਵਾਲਾ ਨਹੀਂ ਲੱਗਦਾ। ਇਹ 'ਚ ਵੀ ਦੇਖਿਓ, ਆਹ ਪਿੱਛੇ ਵਾਲੇ ਦੀ ਸੱਬਲ ਹੀ ਪਈ ਹੈ, ਕਸੀ ਨਹੀਂ ਹੈਗੀ। ਇਹਦੀਆਂ ਘਸ ਗਈਆਂ ਆਹ ਮੂਰਲੀਆਂ ਦੋਨੇ। ਇਹ ਕੀ ਦਿੱਕਤ ਹੈ, ਇਹਦੇ ਬਾਰੇ ਦੱਸਿਓ ਮਾੜਾ ਜਿਹਾ। ਤੇ ਤੁਹਾਨੂੰ ਸਾਡੀ ਵੀਡੀਓ ਕਿਵੇਂ ਲੱਗੀ, ਇਹਦੇ ਬਾਰੇ ਲਾਈਕ ਕਰਕੇ ਕਮੈਂਟ ਕਰਕੇ ਦੱਸੋ ਤੇ ਆਪਣਾ ਚੈਨਲ ਕਰ ਲਓ ਸਬਸਕ੍ਰਾਈਬ। ਬਹੁਤ ਬਹੁਤ ਧੰਨਵਾਦ ਤੁਹਾਡਾ ਆਪਣੀ ਵੀਡੀਓ ਦੇਖਣ ਵਾਸਤੇ, ਸ਼ੁਕਰੀਆ।